ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਫਗਵਾੜਾ ਸ਼ਹਿਰ ਨੂੰ ਜ਼ਿਲ੍ਹਾ ਬਣਾਉਣ ਲਈ ਮੇਅਰ ਨੂੰ ਦਿੱਤਾ ਗਿਆ ਮੰਗ ਪੱਤਰ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜ਼ਿਲ੍ਹਾ ਬਣਾਉਣ ਦਾ ਅੱਜ
ਆਜੋ ਜੀ ਪਿੱਛੇ ਨੂੰ, ਵੱਡਾ ਗਰੁੱਪ ਕਰ ਲਓ ਜੀ।
ਅੱਜ ਪਤਾ ਪਾਓ ਜੀ। ਹਾਂ ਜੀ, ਸਾਡੇ ਅਹ, ਦਿਹਾਤੀ ਦੇ ਇੰਚਾਰਜ ਆ ਜੀ ਸ਼੍ਰੋਮਣੀ ਅਕਾਲੀ ਦਲ ਦੇ। ਤੇ ਇੱਕ ਬੇਨਤੀ ਕਰਨੀ ਸੀ ਜੀ, ਸਾਡੇ ਇੱਕ ਬੜੀ ਦੇਰ ਤੋਂ ਫਗਵਾੜੇ ਦੀ ਮੰਗ ਆ ਜੀ, ਫਗਵਾੜੇ ਨੂੰ ਜ਼ਿਲ੍ਹਾ ਬਣਾਉਣ ਦੀ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਪਿੱਛੇ ਕਰ ਲਓ।
ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਅੱਜ ਸਾਡੇ ਜਿਹੜੇ ਫਗਵਾੜੇ ਦੇ ਨਵੇਂ ਮੇਅਰ ਬਣੇ ਆ ਸ਼੍ਰੀ ਰਾਮਪਾਲ ਉੱਪਲ ਜੀ, ਅੱਜ ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਫਗਵਾੜੇ ਨੂੰ ਜ਼ਿਲ੍ਹਾ ਬਣਾਇਆ ਜਾਵੇ, ਕਿਉਂਕਿ ਬਹੁਤ ਦੇਰ ਤੋਂ ਫਗਵਾੜੇ ਦੀ ਇਹ ਮੰਗ ਵਾ, ਕਿਉਂਕਿ ਤਕਰੀਬਨ ਪੰਜਾਹ ਕਿਲੋਮੀਟਰ ਤੇ ਜਾ ਕੇ ਫਗਵਾੜੇ ਲੋਕਾਂ ਨੂੰ ਆਪਣਾ ਕੰਮ ਕਰਾਉਣਾ ਪੈਂਦਾ, ਪੂਰਾ ਜਲੰਧਰ ਸ਼ਹਿਰ ਲੰਘ ਕੇ ਜਾਣਾ ਪੈਂਦਾ, ਚਾਹੇ ਉਹ ਇੰਡਸਟਰੀ ਵਾਲਾ ਹੋਵੇ, ਚਾਹੇ ਵਪਾਰੀ ਹੋਵੇ, ਚਾਹੇ ਉਹ ਵਿਦਿਆਰਥੀ ਆ, ਚਾਹੇ ਉਹ ਕੋਈ ਮੁਲਾਜ਼ਮ ਆ, ਹਰ ਬੰਦੇ ਨੂੰ ਕਿਤੇ ਨਾ ਕਿਤੇ ਕੰਮ ਦੀ ਲੋੜ ਪੈਂਦੀ ਆ। ਤੇ ਮੈਂ ਇਹ ਸਮਝਦਾ ਕਿ ਸਾਡੇ ਜਿਹੜੇ ਮੇਅਰ ਬਣੇ ਆ ਸ਼੍ਰੀ ਰਾਮਪਾਲ ਉੱਪਲ ਜੀ, ਸੀਨੀਅਰ ਡਿਪਟੀ ਮੇਅਰ ਸਾਡੇ ਤੇਜਪਾਲ ਬਸਰਾ ਜੀ, ਕਿਉਂਕਿ ਇੱਕ ਬਹੁਤ ਹੀ ਵਧੀਆ ਇਹ ਇਨਸਾਨ ਆ, ਤੇ ਮੈਨੂੰ ਪੂਰਾ ਯਕੀਨ ਆ ਕਿ ਅੱਜ ਪਹਿਲੀ ਮੀਟਿੰਗ ਹੋ ਰਹੀ ਆ ਤੇ ਪਹਿਲੀ ਮੀਟਿੰਗ 'ਚ ਅੱਜ ਇਹ ਮਤਾ ਪਾਉਗੇ ਕਿ ਫਗਵਾੜੇ ਨੂੰ ਜ਼ਿਲ੍ਹਾ ਬਣਾਇਆ ਜਾਵੇ, ਕਿਉਂਕਿ ਇਹਨਾਂ ਦੀ ਮੰਗ ਵੀ ਰਹੀ ਆ ਪਿਛਲੇ ਸਮੇਂ 'ਚ ਕਿ ਫਗਵਾੜੇ ਨੂੰ ਜ਼ਿਲ੍ਹਾ ਬਣਾਉਣਾ ਚਾਹੀਦਾ। ਤੇ ਮੈਂ ਸਮਝਦਾ ਜਿੱਥੇ ਜ਼ਿਲ੍ਹਾ ਬਣੂਗਾ ਉੱਥੇ ਫਗਵਾੜਾ ਨਿਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ, ਬਹੁਤ ਪੈਸਾ ਬਚੂਗਾ। ਤੇ ਸਾਡੀ ਅੱਜ ਅਸੀਂ ਇੱਕ ਮੰਗ ਪੱਤਰ ਕਮਿਸ਼ਨਰ ਮੈਡਮ ਨੂੰ ਦਿੱਤਾ ਤੇ ਸਾਡੇ ਮੇਅਰ ਸਾਹਿਬ ਨੂੰ, ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ ਅਸੀਂ ਇਹਨਾਂ ਦਿੱਤਾ ਵਾ, ਤੇ ਮੈਨੂੰ ਪੂਰਾ ਯਕੀਨ ਆ ਕਿ ਮੇਅਰ ਬਣਾ ਆਪਣੇ ਕੌਰਪ ਦੂਜਾ ਆਪਣਾ ਜ਼ਿਲ੍ਹਾ ਬਣਾਉਣ 'ਚ ਇਹ ਪੂਰਾ ਸਹਿਯੋਗ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਖੁਸ਼ੀ ਦੀ ਗੱਲ ਆ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਮੇਰੇ ਵੱਡੇ ਛੋਟੇ ਵੀਰ, ਮੇਰੀਆਂ ਭੈਣਾਂ, ਪ੍ਰਧਾਨ ਜੀ ਸਾਰੇ ਆਏ ਆ। ਇਹਨਾਂ ਨੇ ਮੰਗ ਜਿਹੜੀ ਆ ਪਿਛਲੇ ਕਾਫੀ ਸਮੇਂ ਤੋਂ ਉੱਦਾਂ ਚੱਲੀ ਆ ਰਹੀ ਆ, ਅੱਗੇ ਵੀ ਕਰਦੇ ਰਹੇ ਆ, ਫਗਵਾੜੇ ਨੂੰ ਜ਼ਿਲ੍ਹਾ ਬਣਾਉਣ ਦੀ। ਇਹ ਮੰਗ ਵੀ ਆ ਤੇ ਲੋਕਾਂ ਦੀ ਜ਼ਰੂਰਤ ਵੀ ਆ ਇਹ। ਮੈਂ ਇਹਨਾਂ ਨੂੰ ਪੂਰਾ ਯਕੀਨ ਦਿਵਾਨਾ, ਭਰੋਸਾ ਦਿਵਾਨਾ ਵੀ ਪੂਰਾ ਸਰਕਾਰ ਦੇ ਵਿੱਚ ਆਪਾਂ ਰਹਿ ਕੇ ਜੋ ਵੀ ਸਰਕਾਰ ਦੀਆਂ ਗਾਈਡਲਾਈਨਾਂ, ਹਦਾਇਤਾਂ ਹਦਾਇਤਾਂ ਵਾ, ਅਸੀਂ ਪਹਿਲ ਦੇ ਆਧਾਰ ਤੇ ਇਹ ਜਿਹੜਾ ਵਾ ਇਹਨਾਂ ਦਾ ਮ- ਜਿਹੜਾ ਵਾ ਇਹਦਾ ਕਾਰਵਾਈ ਕਰਾਵਾਂਗੇ। ਮੈਂ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੋ ਵੀ ਕੰਮ ਸ਼ਹਿਰ ਦੇ ਵੀ ਹੋਣੇ ਆ, ਪੂਰੇ ਪੰਜਾਹਾਂ ਵਾਰਡਾਂ ਦੇ ਆਪਾਂ ਪਹਿਲ ਦੇ ਆਧਾਰ ਤੇ ਹਰ ਇੱਕ ਦੇ ਇੱਕੋ ਜਿਹੇ ਕਰਾਵਾਂਗੇ, ਪਾਰਟੀ ਬਾਜੀ ਦੇ ਉੱਤੇ ਉੱਠ ਕੇ। ਇਹ ਮੈਂ ਸਾਰਿਆਂ ਨੂੰ ਭਰੋਸਾ ਦਿਵਾਨਾ ਜੀ। ਧੰਨਵਾਦ ਜੀ।